ਦੋਸਤੋ, ਕੈਨੇਡਾ Visitor Visa ਵਾਲਿਆਂ ਨੂੰ ਦੋ ਹਜ਼ਾਰ ਛੱਬੀ ਵਿੱਚ ਕੈਨੇਡਾ ਦੇ ਇਮੀਗ੍ਰੇਸ਼ਨ ਅਧਿਕਾਰੀ ਜੋ ਹੈ ਉਹ ਵੱਖਰੀ ਤਰ੍ਹਾਂ ਜਾਂਚ ਕਰ ਰਹੇ ਆ। ਦੋਸਤੋ, ਦੋ ਹਜ਼ਾਰ ਛੱਬੀ ਵਿੱਚ ਸਿਨੈਰੀਓ ਥੋੜਾ ਜਿਹਾ ਬਦਲ ਗਿਆ, ਕਿਉਂਕਿ officer ਦਾ ਡਾਊਟ ਹੁਣ ਛੇ ਪੁਆਇੰਟਾਂ ਦੇ ਉੱਤੇ ਹੈ। ਉਹ ਛੇ ਪੁਆਇੰਟ ਕਿਹੜੇ ਆ, ਉਹਨਾਂ ਦੀ ਕਿਸ ਤਰ੍ਹਾਂ ਤਿਆਰੀ ਕਰਨੀ ਹੈ, ਇਹ ਸਾਰੀ ਜਾਣਕਾਰੀ ਦਊਂਗਾ ਦੋਸਤੋ ਮੈਂ ਇਸ ਵੀਡੀਓ ਵਿੱਚ, ਤਾਂ ਜੋ ਭਵਿੱਖ ਵਿੱਚ ਮੇਰੇ ਲੱਖਾਂ ਦੀ ਗਿਣਤੀ ਵਿੱਚ ਪੰਜਾਬੀ ਭੈਣ ਭਰਾ ਜੋ Visitor Visa ਹੋਲਡਰ ਹੈ, ਉਹਨਾਂ ਨੂੰ ਕੋਈ ਵੀ ਕੈਨੇਡਾ ਦੇ Airport ਤੇ ਪਰੇਸ਼ਾਨੀ ਨਾ ਆਵੇ। ਇਸ ਕਰਕੇ ਦੋਸਤੋ, ਇਸ ਵੀਡੀਓ ਨੂੰ ਜ਼ਰੂਰ ਦੇਖਿਓ, ਬਹੁਤ ਹੀ ਕੀਮਤੀ ਜਾਣਕਾਰੀ ਹੈ, ਕਿਉਂਕਿ ਛੱਬੀ ਵਿੱਚ ਸਿਨੈਰੀਓ ਬਦਲ ਗਿਆ। ਵੀਡੀਓ ਅੰਤ ਤੱਕ ਦੇਖਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਛੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ। ਦੋਸਤੋ, welcome to Bhupal family another video. ਦੋਸਤੋ, ਚਲੋ ਬਿਨਾਂ ਕਿਸੇ ਭੂਮਿਕਾ ਤੋਂ ਇੱਕ ਇੱਕ ਪੁਆਇੰਟ ਤੇ ਗੱਲ ਕਰਦੇ ਆਂ। ਪਹਿਲਾ ਪੁਆਇੰਟ ਹੈ ਦੋਸਤੋ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜੀ invitation letter ਹੈ ਉਹ ਟਰਸਟ ਵਰਦੀ ਨਹੀਂ ਰਹੀ। ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਤੁਸੀਂ ਕੀ ਕਹਿ ਰਹੇ ਆ, ਕਿਉਂਕਿ Visitor Visa ਜਿਹੜਾ ਹੈਗਾ ਸਪਾਂਸਰ ਲੈਟਰ ਦੇ ਸਿਰ ਤੇ ਹੀ ਮਿਲਿਆ, ਕਿਉਂਕਿ ਇਹਦੇ ਵਿੱਚ ਹੀ ਜਿਹੜਾ ਹੈ ਪਰਪਸ ਆਫ ਵਿਜ਼ਿਟ ਹੁੰਦਾ। ਹੁਣ ਦੋ ਹਜ਼ਾਰ ਛੱਬੀ ਵਿੱਚ ਦੋਸਤੋ ਕੈਨੇਡਾ Airport ਦੇ ਉੱਤੇ ਇਸ ਲੈਟਰ ਨਾਲੋਂ ਜ਼ਿਆਦਾ ਉਹ ਸਪਾਂਸਰ ਕਰਨ ਵਾਲੇ ਬਾਰੇ ਜਾਣਕਾਰੀ ਮੰਗਣਗੇ ਤੁਹਾਡੇ ਤੋਂ। ਹੁਣ ਦੋਸਤੋ, ਆਫੀਸਰ ਜੋ ਹੈ ਉਹ ਇਹ ਲੈਟਰ ਦੇਖ ਕੇ ਪੁੱਛਦਾ ਹੈ ਤੁਹਾਨੂੰ ਕਿ ਸਪਾਂਸਰ ਕਰਨ ਵਾਲਾ ਕੈਨੇਡਾ ਵਿੱਚ ਕੀ ਕੰਮ ਧੰਦਾ ਕਰਦਾ ਹੈ ਤੇ ਉਸ ਨੂੰ ਕੈਨੇਡਾ ਆਏ ਕਿੰਨਾ ਸਮਾਂ ਹੋ ਗਿਆ ਤੇ ਤੁਹਾਡਾ ਉਸ ਨਾਲ ਜੋ ਰਿਸ਼ਤਾ ਹੈ ਉਸ ਦਾ ਪ੍ਰੂਫ ਉਹ ਮੰਗ ਸਕਦਾ ਦੋਸਤੋ। ਇਸ ਲਈ ਦੋਸਤੋ ਕਹਿ ਸਕਦੇ ਹਾਂ ਕਿ ਦੋ ਹਜ਼ਾਰ ਛੱਬੀ ਵਿੱਚ ਇਨਵੀਟੇਸ਼ਨ ਕਮਜ਼ੋਰ ਸਪੋਰਟ ਹੈ, ਗਰੰਟੀ ਨਹੀਂ ਰਹਿ ਗਿਆ। ਹੁਣ ਸਪਾਂਸਰ ਕਰਨ ਵਾਲੇ ਬਾਰੇ ਚੰਗੀ ਤਰ੍ਹਾਂ ਸਾਰੀ ਜਾਣਕਾਰੀ ਹੋਣੀ ਜ਼ਰੂਰੀ ਹੈ। ਤੇ ਦੋਸਤੋ, ਜੇਕਰ ਦੂਸਰੇ ਪੁਆਇੰਟ ਦੀ ਗੱਲ ਕਰੀਏ ਤਾਂ ਉਹ ਹੈ ਜ਼ਿਆਦਾ ਬੈਂਕ ਬੈਲੈਂਸ ਨੂੰ ਦੋ ਹਜ਼ਾਰ ਛੱਬੀ ਵਿੱਚ ਤੁਹਾਡਾ ਓਵਰ ਕੌਨਫੀਡੈਂਸ ਸਮਝਿਆ ਜਾਊਗਾ। ਜੀ ਹਾਂ ਦੋਸਤੋ, ਅਸੀਂ ਕਈ ਵਾਰੀ ਕੀ ਕਰਦੇ ਹਾਂ, ਵੀਜ਼ਾ ਲੈਣ ਵੇਲੇ ਵੀ ਇਹ ਪੁਆਇੰਟ ਹੈਗਾ ਇਸੇ ਤਰ੍ਹਾਂ ਹੀ ਕੰਮ ਕਰੂਗਾ, ਪਰ ਵੀਜ਼ਾ ਲੈਣ ਤੋਂ ਬਾਅਦ ਵੀ ਜੇਕਰ ਤੁਸੀਂ ਜ਼ਿਆਦਾ ਫੰਡ ਆਪਣੇ ਬੈਂਕ ਵਿੱਚ ਰੱਖੇ ਹੋਏ ਆ ਤਾਂ ਉਸ ਨੂੰ ਅਧਿਕਾਰੀ ਨੇ ਕੋਈ ਬਹੁਤੀ ਅਹਿਮੀਅਤ ਨਹੀਂ ਦੇਣੀ, ਕਿਉਂਕਿ ਦੋਸਤੋ ਸਭ ਤੋਂ ਪਹਿਲਾਂ ਉਹ ਤੁਹਾਡੀ ਕਰੰਟ ਇਨਕਮ ਦੇਖੂਗਾ, ਉਹ ਦੇਖੂਗਾ ਕਿ ਤੁਹਾਡੀ ਸਾਲਾਨਾ ਆਮਦਨ ਕੀ ਹੈ। ਇਹ ਵੀਜ਼ਾ ਲੈਣ ਵਾਲੇ ਦੇਣ ਵਾਲੇ ਅਫਸਰ ਨੇ ਵੀ ਦੇਖਿਆ ਸੀਗਾ, ਹੁਣ ਫਿਰ ਇਹਦੀ ਜਾਂਚ ਹੋਊਗੀ ਕਿ ਤੁਹਾਡੀ ਜਿਹੜੀ ਹੈ I T R ਜੋ ਤੁਸੀਂ ਭਰੀ ਹੈਗੀ ਹੈ ਉਹ ਕੈਸੀ ਹੈ। ਫਿਰ ਦੋਸਤੋ ਫੰਡ ਦੀ ਵਾਰੀ ਆਊਗੀ, ਲੇਕਿਨ ਜਦੋਂ ਉਹ ਫੰਡ ਦੇਖੂਗਾ ਤਾਂ ਉਹਨੂੰ ਜ਼ਿਆਦਾ ਫੰਡ ਅਟਰੈਕਟ ਨਹੀਂ ਕਰਨਗੇ, ਤਾਂ ਉਹ ਕੁਐਸਚਨ ਕਰੂਗਾ ਸੋਰਸ ਆਫ ਫੰਡ ਕੀ ਹੈ। ਜੀ ਹਾਂ ਦੋਸਤੋ, ਇਨਕਮ ਟੈਕਸ ਦੇ ਜਿਹੜੇ ਅਧਿਕਾਰੀ ਪੁੱਛਦੇ ਆ ਤੁਹਾਨੂੰ ਵੀ ਤੁਹਾਡੇ ਫੰਡ ਦਾ ਸੋਰਸ ਕੀ ਹੈ, ਸੇਮ ਉਸੇ ਤਰ੍ਹਾਂ ਹੀ ਦੋਸਤੋ Airport ਤੇ ਵੀ ਹੁਣ ਜਿਹੜੇ ਅਧਿਕਾਰੀ ਹੈ ਉਹ ਤੁਹਾਨੂੰ ਪੁੱਛਣਗੇ ਕਿ ਤੁਸੀਂ ਜਿਹੜਾ ਫੰਡ ਸ਼ੋਅ ਕਰ ਰਹੇ ਆ ਇਹ ਫੰਡ ਆਇਆ ਕਿੱਥੋਂ, ਆਇਆ ਕਿਵੇਂ। ਤਾਜ਼ਾ ਡਿਪੋਜ਼ਿਟ ਵੀ ਹੋ ਸਕਦਾ ਦੋਸਤੋ, ਤੇ ਤਾਜ਼ਾ ਤੁਸੀਂ ਕੋਈ ਰਕਮ ਕਢਾਈ ਵੀ ਹੋ ਸਕਦੀ, ਇਹਦੇ ਵਿੱਚ ਤਾਂ ਕੋਈ ਗੱਲ ਨਹੀਂ ਗੀ, ਕੋਈ ਗਲਤ ਨਹੀਂ ਗੀ, ਲੇਕਿਨ ਮੋਟੀ ਤਾਜ਼ਾ ਜਿਹੜੀ ਤੁਸੀਂ ਰਕਮ ਜਮ੍ਹਾਂ ਕੀਤੀ ਹੋਊਗੀ ਕੇਵਲ ਉਸੇ ਦਾ ਹੀ ਪ੍ਰਿੰਟ ਆਊਟ ਨਹੀਂ ਲੈਣਾ ਦੋਸਤੋ, ਮਿਨੀਮਮ ਛੇ ਮਹੀਨੇ ਦਾ ਪ੍ਰਿੰਟ ਆਊਟ ਨਾਲ ਲੈ ਕੇ ਜਾਣਾ ਪ੍ਰੂਫ ਦੇ ਤੌਰ ਤੇ। ਇਸ ਕਰਕੇ ਫੰਡ ਵਾਸਤੇ ਦੋਸਤੋ ਹੁਣ ਤੁਹਾਨੂੰ ਪ੍ਰਿਪੇਅਰ ਹੋਣਾ ਪਊਗਾ। ਦੋਸਤੋ ਜਦੋਂ ਤੁਸੀਂ ਸੈਲਫ ਇਮੀਗ੍ਰੇਸ਼ਨ ਕਰਦੇ ਆ ਤਾਂ ਤੁਸੀਂ ਇਹ ਤਾਂ ਲਿਖਣਾ ਹੀ ਹੁੰਦਾ ਕਦੋਂ ਆਏ ਆ, ਕਦੋਂ ਵਾਪਸ ਜਾਣਾ ਹੈ, ਕਿੰਨੇ ਚਿਰ ਦੀ ਤੁਹਾਡੀ ਕੈਨੇਡਾ ਅੰਦਰ ਸਟੇ ਹੈ, ਟੋਟਲ ਡੇਜ਼ ਲਿਖਣੇ ਪੈਂਦੇ ਆ, ਤੇ ਨਾਲ ਹੀ ਰਿਟਰਨ ਟਿਕਟ ਜਿਹੜੀ ਹੈ ਸਬੂਤ ਵਜੋਂ ਹੁੰਦੀ ਹੈ, ਉਹ ਇੱਥੇ ਵੀ ਹੋਊਗੀ। ਲੇਕਿਨ ਜੇਕਰ ਸਪੈਸ਼ਲ ਕੋਈ ਪੁੱਛ ਗਿੱਛ ਹੋ ਰਹੀ ਹੈ, ਕੋਈ ਡਾਊਟ ਹੋ ਰਿਹਾ, ਤਾਂ ਤੁਹਾਨੂੰ ਉਹ ਡੇ ਪਲਾਨ ਵੀ ਪੁੱਛ ਸਕਦੇ ਆ ਦੋਸਤੋ। ਡੇ ਟੂ ਡੇ ਜਾਂ ਡੇਟ ਵਾਈਜ਼ ਤੁਹਾਡਾ ਜਿਹੜਾ ਹੈਗਾ ਕੀ ਪ੍ਰੋਗਰਾਮ ਹੈ, ਯਾਨੀ ਪਹਿਲੇ ਦਿਨ ਤੁਸੀਂ ਜਾ ਕੇ ਕਿੱਥੇ ਠਹਿਰਨਾ ਹੈ, ਉਹ ਤਾਂ ਸਪਾਂਸਰ ਕਰਨ ਵਾਲੇ ਬੰਦੇ ਦਾ ਐਡਰੈਸ ਹੀ ਤੁਸੀਂ ਦਿੱਤਾ ਹੁੰਦਾ ਤੇ ਉਹੀ ਤੁਸੀਂ ਦੱਸਣਾ ਹੁੰਦਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਪਹਿਲੇ ਦਿਨ ਕਿੱਥੇ ਘੁੰਮਣ ਜਾਓਗੇ, ਤਿੰਨ ਚਾਰ ਦਿਨ ਕਿੱਥੇ ਕਿੱਥੇ ਲਾਓਗੇ, ਫੇਰ ਤੁਸੀਂ ਕਿੱਥੇ ਘੁੰਮਣ ਜਾਓਗੇ। ਜੇਕਰ ਤੁਸੀਂ ਆਪਣੇ ਪਹਿਲੇ ਸਟੇ ਤੋਂ ਦੂਰ ਘੁੰਮਣ ਜਾਣਾ ਤਾਂ ਤੁਸੀਂ ਫਿਰ ਉੱਥੇ ਜਾ ਕੇ ਨਵੀਂ ਥਾਂ ਦੇ ਉੱਤੇ ਕਿੱਥੇ ਸਟੇ ਕਰੋਗੇ। ਇਸ ਕਰਕੇ ਦੋਸਤੋ ਵੀਹ ਸੌ ਛੱਬੀ ਵਿੱਚ ਜਿਹੜਾ ਹੈਗਾ ਸਿਨੈਰੀਓ ਥੋੜ੍ਹਾ ਜਿਹਾ ਬਦਲ ਚੁੱਕਾ ਹੈ। ਇਸ ਕਰਕੇ ਤੁਸੀਂ ਆਪਣਾ ਡੇ ਟੂ ਡੇ the plan ਜ਼ਰੂਰ ਅਪਡੇਟ ਕਰਕੇ ਜਾਇਓ। ਕਲੀਅਰ ਕਰ ਦਿੰਦਾ, ਇਹ ਜਿਹੜਾ ਤੁਸੀਂ ਡੇ ਪਲਾਨ ਬਣਾ ਕੇ ਜਾਓਗੇ ਇਹ ਜ਼ਰੂਰੀ ਨਹੀਂ, ਜ਼ਬਰਦਸਤੀ ਨਹੀਂ ਕਿ ਇਸੇ ਤੇ ਹੀ ਤੁਸੀਂ ਇੰਪਲੀਮੈਂਟੇਸ਼ਨ ਕਰਨੀ ਹੈ, ਪਰੰਤੂ ਤੁਹਾਡਾ ਜਿਹੜਾ ਇਹ ਜਿਹੜਾ ਡੇ ਪਲਾਨ ਬਣਾਇਆ ਹੋਇਆ ਹੋਊਗਾ ਇਹ ਇੱਕ ਤੁਹਾਨੂੰ ਬੈਨੀਫਿਟ ਦਊਗਾ, ਕਿਉਂਕਿ ਅਧਿਕਾਰੀ ਤੁਹਾਡੇ ਤੋਂ ਇਹ ਕੁਐਸਚਨ ਵੀ ਕਰ ਸਕਦਾ ਹੈ। ਜੇ ਤੁਸੀਂ ਡੇ ਪਲਾਨ ਹੀ ਨਹੀਂ ਬਣਾਇਆ ਹੋਊਗਾ, ਮਨ ਦੇ ਵਿੱਚ ਕੋਈ ਯੋਜਨਾ ਹੀ ਨਹੀਂ ਬਣਾਈ ਹੋਊਗੀ, ਤਾਂ ਤੁਸੀਂ ਸੱਕ ਪਕਾ ਜਾਓਗੇ, ਤੁਸੀਂ ਕੋਈ ਜਵਾਬ ਨਹੀਂ ਦੇ ਪਾਓਗੇ ਦੋਸਤੋ। ਜੀ ਹਾਂ, ਚੌਥਾ ਪੁਆਇੰਟ ਵੀ ਬਹੁਤ ਅਹਿਮ ਹੈ ਦੋਸਤੋ ਕਿ ਟੂਰਿਜ਼ਮ ਬੋਲ ਕੇ ਰਿਸ਼ਤੇਦਾਰਾਂ ਨੂੰ ਮਿਲਣਾ। ਜੀ ਹਾਂ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਸਪਾਂਸਰਸ਼ਿਪ ਵਾਲਾ ਵੀਜ਼ਾ ਜਿਹੜਾ ਹੁੰਦਾ ਉਹ ਵਿਜ਼ਟਰ ਵੀਜ਼ਾ ਹੁੰਦਾ, ਉੱਥੇ ਤਾਂ ਤੁਸੀਂ ਰਿਸ਼ਤੇਦਾਰਾਂ ਕੋਲ ਹੀ ਜਾਣਾ, ਡੇ ਪਲਾਨ ਵੀ ਤੁਹਾਡੇ ਉਸ ਹਿਸਾਬ ਨਾਲ ਹੀ ਤਿਆਰ ਕੀਤੇ ਗਏ ਹੁੰਦੇ ਆ। ਲੇਕਿਨ ਜੇਕਰ ਤੁਸੀਂ ਟੂਰਿਸਟ ਵੀਜ਼ੇ ਤੇ ਆਏ ਆ ਦੋਸਤੋ, ਤਾਂ ਇਹਦਾ ਮਤਲਬ ਹੈ ਤੁਸੀਂ ਇਹ ਕਿਹਾ ਹੋਇਆ ਆਪਣੀ ਐਪਲੀਕੇਸ਼ਨ ਵਿੱਚ ਕਿ ਕੈਨੇਡਾ ਵਿੱਚ ਮੇਰਾ ਕੋਈ ਵੀ ਰਿਸ਼ਤੇਦਾਰ ਜਾਂ ਜਾਣ ਪਹਿਚਾਣ ਵਾਲਾ ਨਹੀਂ ਹੈ, ਇਸ ਕਰਕੇ ਮੈਂ ਸਿਰਫ ਘੁੰਮਣ ਫਿਰਨ ਆ ਰਿਹਾ, ਤੇ ਤੁਸੀਂ ਹੋਟਲ ਬੁਕਿੰਗ ਤੇ ਟੂਰਿਸਟ ਵੀਜ਼ਾ ਲਿਆ ਹੁੰਦਾ ਹੈ। ਤੇ ਦੋਸਤੋ ਜਦੋਂ ਤੁਸੀਂ ਡੇ ਪਲਾਨ ਬਣਾਓਗੇ ਜਾਂ ਕੋਈ ਯੋਜਨਾ ਬਣਾਓਗੇ ਤਾਂ ਤੁਸੀਂ ਡੇ ਪਲਾਨ ਦੇ ਵਿੱਚ ਐਜ਼ ਏ ਟੂਰਿਸਟ ਰਿਸ਼ਤੇਦਾਰਾਂ ਨੂੰ ਮਿਲਣ ਜਾਂ ਦੋਸਤ ਮਿੱਤਰ ਨੂੰ ਮਿਲਣ ਦਾ ਕੋਈ ਪਲਾਨ ਦੇ ਵਿੱਚ ਨਾ ਰੱਖਿਓ ਗਲਤੀ ਦੇ ਨਾਲ ਵੀ, ਕਿਉਂਕਿ ਇਸ ਦੇ ਨਿਯਮ ਇਹੀ ਹੈ ਕਿ ਤੁਹਾਡਾ ਕੋਈ ਉੱਥੇ ਨਹੀਂ ਸੀਗਾ ਤਾਂ ਹੀ ਤੁਹਾਨੂੰ ਟੂਰਿਸਟ ਵੀਜ਼ਾ ਮਿਲਿਆ। ਜੇਕਰ ਤੁਸੀਂ ਇਹੋ ਜਿਹੀ ਕੋਈ ਗਲਤੀ ਕਰ ਬੈਠੇ ਜਾਂ ਇਹੋ ਜਿਹੀ ਜਾਣਕਾਰੀ ਜ਼ਬਾਨੀ ਹੀ ਦੇ ਬੈਠੇ ਗਲਤੀ ਦੇ ਨਾਲ ਕਿ ਹਾਂਜੀ ਹਾਂਜੀ ਮੈਂ ਘੁੰਮਣਾ ਵੀ ਹੈ ਤੇ ਮੈਂ ਫਲਾਣੇ ਦੇ ਕੋਲ ਵੀ ਜਾਊਂਗਾ, ਚਾਹੇ ਉਹ ਦੂਰ ਦਾ ਰਿਸ਼ਤੇਦਾਰ ਹੀ ਕਹਿ ਬੈਠੋ ਤੁਸੀਂ, ਤਾਂ ਤੁਸੀਂ ਇਹਦੇ ਨਾਲ ਆਪਣੇ ਪੈਰ ਕੁਹਾੜੀ ਮਾਰੋਗੇ। ਇਸ ਕਰਕੇ ਜੇਕਰ ਤੁਹਾਡੇ ਕੋਲ ਟੂਰਿਸਟ ਵੀਜ਼ਾ ਤਾਂ ਤੁਸੀਂ ਸਿਰਫ ਘੁੰਮਣਾ ਫਿਰਨਾ, ਕਿਸੇ ਰਿਸ਼ਤੇਦਾਰ, ਕਿਸੇ ਦੋਸਤ ਕੋਲ ਜਾਣ ਦਾ ਕੋਈ ਵੀ ਪਲਾਨ ਨਹੀਂ ਦੱਸਣਾ, ਨਾ ਜ਼ਬਾਨੀ ਨਾ ਡੇ ਪਲਾਨ ਵਿੱਚ। ਪੰਜਵਾਂ ਪੁਆਇੰਟ ਵੀ ਬਹੁਤ ਅਹਿਮ ਹੈ ਦੋਸਤੋ। ਪੰਜਵਾਂ ਪੁਆਇੰਟ ਜਿਹੜਾ ਹੈਗਾ, ਇਹ ਬਿਲਕੁਲ ਹੀ ਨਵਾਂ ਤੇ ਫਰੈਸ਼ ਹੈ। ਵੀਹ ਸੌ ਛੱਬੀ ਦੇ ਵਿੱਚ ਦੋਸਤੋ, ਜਦੋਂ ਕੋਈ ਸਪੈਸ਼ਲ ਡਾਊਟ ਵਾਲੀ ਪੁੱਛਗਿੱਛ ਹੁੰਦੀ ਹੈ ਤਾਂ ਉਸ ਦੌਰਾਨ ਦੋਸਤੋ, ਜਿਹੜੇ ਇਮੀਗ੍ਰੇਸ਼ਨ ਅਧਿਕਾਰੀ ਹੈ ਉਹ ਤੁਹਾਡਾ ਮੋਬਾਈਲ ਫੋਨ ਵੀ ਚੈੱਕ ਕਰ ਸਕਦੇ ਆ ਤੇ ਤੁਹਾਡਾ ਸੋਸ਼ਲ ਮੀਡੀਆ ਅਕਾਊਂਟਸ ਨੂੰ ਵੀ ਚੈੱਕ ਕਰ ਸਕਦੇ ਆ ਦੋਸਤੋ। ਉਹ ਉਸ ਟਾਈਮ ਤੇ ਤੁਸੀਂ ਜਿਹੜਾ ਹੈਗਾ ਸੋਸ਼ਲ ਮੀਡੀਆ ਦਾ ਜਿਹੜਾ ਹੋਊਗਾ, ਉਹਦੇ ਵਿੱਚ ਤੁਹਾਡੀ ਚੈਟ ਵਗੈਰਾ ਚੈੱਕ ਕਰਨਗੇ, ਕਿਹੜੀਆਂ ਗੱਲਾਂ ਬਾਤਾਂ ਹੋਈਆਂ, ਕੀ ਚੈਟਿੰਗ ਹੋਈ ਹੈ ਕਿਸੇ ਦੇ ਨਾਲ, ਖਾਸ ਕਰਕੇ ਕੈਨੇਡਾ ਵਾਲਿਆਂ ਨਾਲ। ਤੇ ਦੋਸਤੋ, ਉਸ ਤੋਂ ਇਲਾਵਾ ਤੁਹਾਡੇ ਫੇਸਬੁੱਕ ਪੋਸਟ ਨੂੰ ਵੀ ਉਹ ਚੈੱਕ ਕਰਦੇ ਆ ਤੇ ਓਲਡ ਵੀਜ਼ਾ ਜੇਕਰ ਤੁਹਾਡਾ ਕੋਈ ਰਿਜੈਕਟ ਵਗੈਰਾ, ਤਾਂ ਉਹਦੀ ਕੋਈ ਡਿਸਕਸ਼ਨ ਹੋਈ ਵੀ ਹੈ ਉਹਦੇ ਵਿੱਚ, ਚੈਟਿੰਗ ਵਿੱਚ ਜਾਂ ਕਿਸੇ ਚੀਜ਼ ਦੇ ਵਿੱਚ ਜਾਂ ਕੋਈ ਫੋਨ ਦੇ ਵਿੱਚ ਜਾਂ ਕਿਸੇ ਦੋਸਤ ਮਿੱਤਰ ਨਾਲ ਜਾਂ ਕਿਸੇ ਏਜੰਟ ਦੇ ਨਾਲ, ਤਾਂ ਦੋਸਤੋ ਉਹ ਸਾਰੀ ਕੁਛ ਉਹ ਰੀਡੇਬਲ ਆ, ਉਹ ਉਸ ਨੂੰ ਰੀਡ ਕਰ ਸਕਦੇ ਆ। ਤੇ ਇਸ ਕਰਕੇ ਤੁਸੀਂ ਦੋਸਤੋ ਧਿਆਨ ਰੱਖਣਾ ਕਿ ਤੁਹਾਡਾ ਜਿਹੜਾ ਹੈਗਾ ਫੋਨ ਕਲੀਨ ਹੋਣਾ ਚਾਹੀਦਾ, ਸੋਸ਼ਲ ਮੀਡੀਆ ਵੀ ਠੀਕ ਹੋਣਾ ਚਾਹੀਦਾ। ਉਹ ਛੇਵੇਂ ਪੁਆਇੰਟ 'ਚ ਆ ਕੇ ਤੁਹਾਨੂੰ ਹੋਰ ਕਲੈਰਿਟੀ ਨਾਲ ਦੱਸਦਾ। ਛਠਾ ਔਰ ਆਖਰੀ ਪੁਆਇੰਟ ਦੋਸਤੋ ਇਹ ਹੈ ਕਿ ਵੀਹ ਸੌ ਛੱਬੀ ਦੇ ਵਿੱਚ ਜਦੋਂ ਤੁਹਾਡਾ ਸੋਸ਼ਲ ਮੀਡੀਆ ਅਕਾਊਂਟ ਦੇਖਿਆ ਜਾਊਗਾ, ਯਾਨੀ ਇਕੱਲੇ ਫੋਨ ਦਾ ਡਾਟਾ ਨਹੀਂ ਬਲਕਿ ਜਿਹੜਾ ਤੁਹਾਡਾ ਸੋਸ਼ਲ ਮੀਡੀਆ ਅਕਾਊਂਟ ਹੋਊਗਾ ਕਿਸੇ ਵੀ ਕਿਸਮ ਦਾ, ਉਹ ਇੱਕ ਤਾਂ ਪਬਲਿਕ ਹੋਣਾ ਚਾਹੀਦਾ ਜਿਸ ਨੂੰ ਉਹ ਰੀਡ ਕਰ ਸਕਣ। ਤੇ ਉਸ ਦੇ ਵਿੱਚ ਦੋਸਤੋ ਉਹ ਇਹ ਚੀਜ਼ ਨੂੰ ਜ਼ਰੂਰ ਚੈੱਕ ਕਰਨਗੇ ਕਿ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਕਿਹੜੀਆਂ-ਕਿਹੜੀਆਂ ਪੋਸਟਾਂ ਨੂੰ ਜ਼ਿਆਦਾ ਲਾਈਕ ਕਰਦੇ ਆ, ਕਿਹੜੇ-ਕਿਹੜੇ ਲੋਕ ਤੁਹਾਡੇ ਨਾਲ ਮਿਲੇ ਜੁਲੇ ਆ, ਕਿਹੜੇ ਕਿਹੜੇ ਲੋਕ ਤੁਹਾਡੇ ਨਾਲ ਘੁਲੇ ਮਿਲੇ ਆ। ਤੇ ਇਸ ਤਰ੍ਹਾਂ ਦੋਸਤੋ ਉਹ ਇਹ ਚੈੱਕ ਕਰਨਗੇ ਕਿ ਕੀ ਤੁਸੀਂ ਕਿਸੇ ਕ੍ਰਿਮੀਨਲ ਟਾਈਪ ਲੋਕਾਂ ਦੇ ਨਾਲ ਤਾਂ ਜ਼ਿਆਦਾ ਨਹੀਂ ਇਨ ਟੱਚ ਦੇ ਵਿੱਚ, ਉਹਨਾਂ ਦੀਆਂ ਪੋਸਟਾਂ ਨੂੰ ਤਾਂ ਨਹੀਂ ਜ਼ਿਆਦਾ ਲਾਈਕ ਕਰਦੇ, ਜਾਂ ਜਿਹੜੀਆਂ ਬੰਦੂਕਾਂ ਟਾਈਪ ਜਾਂ ਹੋਰ ਇਹੋ ਜਿਹੀਆਂ ਹੁੰਦੀਆਂ ਉਹਨਾਂ ਨੂੰ ਲਾਈਕ ਤਾਂ ਨਹੀਂ ਜ਼ਿਆਦਾ ਕਰਦੇ। ਜੇਕਰ ਇਸ ਤਰ੍ਹਾਂ ਦਾ ਪਾਇਆ ਗਿਆ ਦੋਸਤੋ, ਤਾਂ ਉਹ ਇਸ ਨੂੰ ਤੁਹਾਡਾ ਕੈਨੇਡਾ ਵਿੱਚ ਆ ਕੇ ਕੈਨੇਡਾ ਨੂੰ ਸਿਕਿਉਰਿਟੀ ਥ੍ਰੈਟ ਮੰਨਣਗੇ। ਸਿਕਿਉਰਿਟੀ ਥ੍ਰੈਟ ਜੇਕਰ ਉਹਨਾਂ ਨੂੰ ਕਿਤੇ ਡਾਊਟ ਹੁੰਦਾ ਕਿ ਤੁਹਾਡੇ ਤੋਂ ਹੋ ਸਕਦੀ ਹੈ, ਤਾਂ ਵੀ ਤੁਹਾਨੂੰ ਜਿਹੜਾ ਹੈਗਾ ਡਿਨਾਈ ਕਰ ਸਕਦੇ ਆ ਕੈਨੇਡਾ ਦੇ ਅੰਦਰ ਐਂਟਰ ਕਰਨ ਲਈ ਤੇ ਕੈਨੇਡਾ ਦੇ Airport ਤੋਂ ਹੀ ਵਾਪਸ ਕਰ ਸਕਦੇ ਆ। ਇਸ ਕਰਕੇ ਦੋਸਤੋ ਆਪਣਾ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਆ, ਉਹਦੇ ਵਿੱਚ ਇਹ ਜ਼ਰੂਰੀ ਨਹੀਂ ਹੈਗਾ ਕਿ ਜਿਹੜੇ ਸਾਰੇ ਤੁਹਾਡੇ ਦੋਸਤ ਮਿੱਤਰ ਬਣੇ ਵੀ ਆ ਉਹਨਾਂ 'ਚ ਕੁਛ ਕ੍ਰਿਮੀਨਲ ਨਹੀਂ ਹੋ ਸਕਦੇ, ਹੋ ਵੀ ਸਕਦੇ ਆ, ਕਿਉਂਕਿ ਆਪਾਂ ਨੂੰ ਕਈ ਵਾਰੀ ਪਤਾ ਨਹੀਂ ਹੁੰਦਾ, ਉਹ ਪਬਲਿਕ ਹੋਏ ਵੀ ਹੁੰਦੇ ਆ ਤੇ ਆਪਾਂ ਸਕਰੋਲਿੰਗ ਕਰਦੇ ਆ ਤਾਂ ਲੰਘਦੇ ਵੀ ਆ। ਲੇਕਿਨ ਅਜਿਹੇ ਲੋਕਾਂ ਨੂੰ ਤੁਸੀਂ ਲਾਈਕ ਕਰਦੇ ਆ ਜ਼ਿਆਦਾ, ਰੁਕਦੇ ਆ ਜ਼ਿਆਦਾ, ਪੜ੍ਹਦੇ ਆ ਜ਼ਿਆਦਾ, ਸਟੱਡੀ ਕਰਦੇ ਆ ਜ਼ਿਆਦਾ, ਲਿੰਕ ਰੱਖਦੇ ਆ ਜ਼ਿਆਦਾ, ਫੇਰ ਗਲਤ ਹੈ। ਇਸ ਕਰਕੇ ਤੁਸੀਂ ਦੋਸਤੋ ਆਪਣਾ ਸੋਸ਼ਲ ਮੀਡੀਆ ਦੇ ਵਿੱਚ ਵੀ ਅਜਿਹੀ ਕੋਈ ਗਲਤੀ ਨਹੀਂ ਕਰਨੀ। ਅੰਤ ਵਿੱਚ ਦੋਸਤੋ ਇੱਕ ਲਾਈਨ ਵਿੱਚ ਕਨਕਲੂਜਨ ਕੱਢਣ ਤੋਂ ਪਹਿਲਾਂ ਮੈਂ ਇੱਕ ਤੁਹਾਨੂੰ ਡਿਸਕਲੇਮਰ ਦੇ ਦਿਆਂ ਕਿ ਇਹ ਸਾਰਾ ਕੁਝ ਸਾਰਿਆਂ ਨਾਲ ਨਹੀਂ ਹੋਊਗਾ। ਯਾਨੀ ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ, ਮੈਂ ਨਾ ਤੁਹਾਨੂੰ ਡਰਾ ਰਿਹਾ, ਨਾ ਕੋਈ ਇਸ ਤਰ੍ਹਾਂ ਭੈਭੀਤ ਕਰ ਰਿਹਾ ਕਿ ਸਾਰਿਆਂ ਨੂੰ ਇੱਦਾਂ ਹੀ ਕਰਨਗੇ।
ਇੱਕ ਹੀ ਲੜੀ ਦੇ ਵਿੱਚ ਪਰੋਣਗੇ। ਬਿਲਕੁਲ ਨਹੀਂ ਦੋਸਤੋ, ਸਿਰਫ ਜਿਨ੍ਹਾਂ ਤੇ ਡਾਊਟ ਹੋਊਗਾ ਉਹਨਾਂ ਨਾਲ ਹੀ ਪੁੱਛਗਿੱਛ ਹੋਊਗੀ। ਜੇਕਰ ਤੁਸੀਂ ਸੈਲਫ ਇਮੀਗ੍ਰੇਸ਼ਨ ਕਰਕੇ ਕਲੀਨਲੀ ਲੰਘ ਰਹੇ ਆ ਤਾਂ ਕਿਸੇ ਹਰੇਕ ਦੇ ਉੱਤੇ ਇਸ ਤਰ੍ਹਾਂ ਨਹੀਂ ਹੋਊਗਾ, ਤੇ ਡਾਊਟ ਵੇਲੇ ਪੁਆਇੰਟਾਂ ਵਿੱਚੋਂ ਤੁਸੀਂ ਆਪਣੇ ਆਪ ਨੂੰ ਕਲੀਨ ਦੀ ਕੱਢ ਸਕੋ। ਤਾਂ ਅੱਛਾ ਮਿੱਤਰੋ, ਫਿਰ ਆਪਾਂ ਜਿਹੜਾ ਹੈਗਾ ਇਹ ਗੱਲ ਅਖੀਰ ਤੇ ਕਰਦੇ ਹਾਂ। ਕਿਸ ਤਰ੍ਹਾਂ ਲੱਗੀਆਂ ਤੁਹਾਨੂੰ ਜਾਣਕਾਰੀਆਂ, ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਵੀ ਕਰਿਓ ਦੋਸਤੋ। ਲਾਈਕ ਕਰ ਦਿਓ ਵੀਡੀਓ ਨੂੰ, ਹਾਈਪ ਦਾ ਬਟਨ ਦੱਬ ਦਿਓ, ਸ਼ੇਅਰ ਕਰ ਦਿਓ ਦੱਬ ਕੇ, ਕਿਉਂਕਿ ਲੱਖਾਂ ਮੇਰੇ ਪੰਜਾਬੀ ਭੈਣ ਭਰਾ, ਬੱਚੇ ਬੱਚੇ, ਤੁਹਾਡੇ ਮਾਤਾ ਪਿਤਾ ਵੀ ਹੈ, ਤੁਹਾਡੇ ਭੈਣ ਭਰਾ ਵੀ ਹੈ, ਬਹੁਤ ਸਾਰੇ ਹੈ ਲੱਖਾਂ ਕੋਲ ਜਿਨ੍ਹਾਂ ਕੋਲ ਵਿਜ਼ਟਰ ਵੀਜ਼ਾ ਹਜੇ ਹੈਗਾ ਪੁਰਾਣਾ। ਡਰਿਓ ਨਾ, ਇਹ ਤੁਹਾਡੇ ਰੱਦ ਨਹੀਂ ਹੋਣਗੇ ਵੀਜ਼ੇ। ਇਹਦੇ ਤੇ ਵੀ ਮੈਂ ਇੱਕ ਵੀਡੀਓ ਲੈ ਕੇ ਆਉਂਗਾ। ਸੀ ਬਾਰਾਂ ਬਿੱਲ ਜਿਹੜਾ ਹੈਗਾ ਫਰਵਰੀ ਆ ਗਿਆ, ਫਰਵਰੀ ਜਾਂ ਮਾਰਚ ਵਿੱਚ ਪਾਸ ਹੋ ਜਾਣਾ। ਉਸ ਤੋਂ ਬਾਅਦ ਇੱਕ ਤੁਹਾਡੇ ਕੋਲੇ ਹੋਰ ਪੈਨਿਕ ਆਊਗੀ ਕਿ ਤੁਹਾਡੇ ਵੀਜ਼ੇ ਰੱਦ ਹੋਣਗੇ। ਹੋਣਗੇ, ਕਿੰਨਾਂ ਦੇ ਹੋਣਗੇ, ਕਿੰਨਾਂ ਦੇ ਨਹੀਂ, ਉਹ ਵੀਡੀਓ ਵੀ ਮੈਂ ਜਲਦੀ ਲੈ ਕੇ ਆ ਰਿਹਾ। ਇਸ ਕਰਕੇ ਦੋਸਤੋ, ਜੇਕਰ ਹਾਲੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਰਕੇ ਆਈ ਬੈਲ ਆਈਕਨ ਦਾ ਬਟਨ ਦੱਬ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਮਿਲ ਸਕੇ ਤੁਹਾਨੂੰ ਨੋਟੀਫਿਕੇਸ਼ਨ। ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਛੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ ਦੋਸਤੋ। ਅਗਲੀ ਵੀਡੀਓ ਦਾ ਕਰੋ ਇੰਤਜ਼ਾਰ। ਸਤਿ ਸ਼੍ਰੀ ਅਕਾਲ, ਨਮਸਕਾਰ।